ਮਕਸਦ ਸਾਹਿਬ ਵਿਖੇ ਮਾਗੀ ਮੇਲੇ ਦੌਰਾਨ ਡੀਆਈਜੀ ਅਸ਼ਵਨੀ ਕਪੂਰ ਫਰੀਦਕੋਟ ਰੇਂਜ ਨੇ ਸੁਰੱਖਿਆ ਪ੍ਰਬੰਧਾਂ ਦਾ ਲਿਆ ਜਾਇਜ਼ ਦੇਖੋ ਬਿਨਾਂ ਕਿਸੇ ਹਾਨਸਕੋਮੀ ਘਟਨਾ ਨਾਲ ਜਿਹੜਾ 3 ਦਿਨ ਦਾ ਮਾਗੀ ਮੇਲਾ ਸੀਗਾ ਉਹ ਪੋਲਿਟੀਕਲ ਕਾਨਫਰੰਸਸ ਦੇ ਨਾਲ ਅੱਜ ਬੜੀ ਚੰਗੀ ਤਰ੍ਹਾਂ ਸਮਾਪਤ ਹੋ ਗਿਆ ਇੱਕ ਸੱਜੇ ਨਗਰ ਕੀਰਤਨ ਹੈਗੇ ਆ 5 ਜਾਂ 6 ਉਹ ਰਹਿ ਗਏ ਬਾਕੀ ਸਾਰਾ ਸਪੰਨ ਹੋ ਚੁੱਕਾ ਔਰ ਕਈ ਜਿਹੜੀਆਂ ਲੋਕਾਂ ਨੇ ਵੀ ਮੈਂ ਆਪ ਮੇਲੇ ਦੇ ਵਿੱਚ ਜਾਂ ਪਸ਼ੂ ਮੰਡੀ ਚ ਹੁਣ ਤੁਹਾਡੇ ਸਾਹਮਣੇ ਘੁੰਮ ਰਿਆਂ ਔਰ ਸਾਰਾ ਜ਼ਾਇਦਾ ਲਿਆ ਤੇ ਲੋਕਾਂ ਦਾ ਕਾਫੀ ਪੋਜ਼ਿਟਿਵ ਇਸ ਵਾਰ ਰਹੀ ਫੀਡਬੈਕ ਕਿ ਕਈ ਚੀਜ਼ਾਂ ਜਿਹੜੀਆਂ ਬੜੀ ਪਹਿਲ ਪਹਿਲੀ ਵਾਰ ਇੱਥੇ ਜਿਹੜੀ ਪੁਲਿਸ ਵੱਲੋਂ ਕੀਤੀਆਂ ਗਈਆਂ ਕੋਈ ਹੁੱਲੜਬਾਜੀ ਨਹੀਂ ਹੋਈ ਕੋਈ ਟਰੈਕਟਰ ਤੇ ਜਿੰਵੇਂ ਬੜੇ ਜ਼ੋਰ-ਜ਼ੋਰ ਦੀ ਕਾਣੇ-ਗੁਣੇ ਚੱਲਦੇ ਸੀਗੇ ਜਾਂ ਨਿਊਸੈਂਸ ਹੁੰਦੀ ਸੀਗੀ ਰਾਤ ਨੂੰ ਅ ਲੇਟ ਨਾਈਟ ਹਵਾਈ ਫਾਇਰ ਕੀਤੇ ਜਾਂਦੇ ਸੀਗੇ ਉਹ ਔਰ ਟ੍ਰੈਫਿਕ ਦਾ ਬੜਾ ਅੱਛਾ ਅਰੇਂਜਮੈਂਟ ਇਹਨਾਂ ਨੇ ਕੀਤਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੀਸ ਡਿਪਾਰਟਮੈਂਟ ਵੱਲੋਂ ਅ ਅਲੱਗ ਤੌਰ ਤੋਂ ਐਕੀ ਪਾਰਕਿੰਗ ਡੈਜ਼ਿਗਨੇਟਿਡ ਪਾਰਕਿੰਗ ਕੀਤੀ ਗਈ ਸੀ ਜਿੱਥੇ ਕਿ ਸਾਰਿਆਂ ਨੂੰ ਸਹੂਲਤ ਸੀਗੀ پارک ਗੱਡੀਆਂ ਕਰਨ ਦੀ ਨਾ ਅੱਗੇ ਪਹਿਲੇ ਉਹ ਕਹਿੰਦੇ 20-20 ਸਾਲ ਤੋਂ ਆ ਰਿਹਾ ਕਦੀ ਵੀ ਪਾਰਕਿੰਗ ਦਾ ਕੋਈ ਅਰੇਂਜਮੈਂਟ ਨਹੀਂ ਸੀ ਹੁੰਦਾ ਤੇ ਇੱਕ ਪੁਲਿਸ ਲਈ ਇਹ ਹੀ ਬੜੀ ਸ਼ਾਬਾਸ਼ੀ ਹੁੰਦੀ ਹੈ ਕਿ ਜਿਹੜਾ ਬਿਨਾਂ ਕੋਈ ਇਨਸੀਡੈਂਟ ਫਰੀ ਇਹ ਕੋਈ ਹੋ ਜੇ ਇਹ ਵੀ ਜਿਹੜਾ ਪਹਿਲੀ ਵਾਰੀ ਕੀਤਾ ਗਿਆ ਜੀ ਜਿਹੜੇ ਜਗਾ ਜਗਾ ਤੇ ਸਾਰੇ ਜਿਹੜੇ ਮੇਲੇ ਦੇ ਜਿੰਨੇ ਵੀ ਵੈਨਿਊਜ਼ ਸੀਗੇ ਉਥੇ ਜਿਹੜੇ ਪੁਲਿਸ ਸਹਾਇਤਾ ਕੇਂਦਰ ਜਿਹੜੀ ਸਾਂਝ ਹੈਗੀ ਹੈ ਸਾਡੇ ਉਹਦੇ ਨਾਲ ਪੁਲਿਸ ਪਬਲਿਕ ਦੀ ਜਿਹੜੀ ਅਦਾਰਾ ਹੈਗਾ ਉਹਦੇ ਨਾਲ ਮਿਲ ਕੇ ਇਹਨਾਂ ਨੇ ਉਹ ਜਿਹੜੇ ਸਾਂਝ ਕੇਂਦਰ ਦੇ ਨਾਲ ਜਿਹੜੇ ਉਹ ਲਗਾਏ ਗਏ ਸੀਗੇ ਬੂਥ ਔਰ ਉਥੇ ਕਿਸੇ ਨੂੰ ਵੀ ਕੋਈ ਕੰਪਲੇਂਟ ਕਰਨੀ ਹੁੰਦੀ ਸੀ ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਉੱਥੇ ਮੌਜੂਦ ਹੁੰਦੀ ਸੀ 24 ਇੰਟੂ 7 ਜਿੰਨੇ ਦਿਨ ਵੀ ਇਹ ਮੇਲਾ ਚੱਲਿਆ ਔਰ ਕੱਲ ਤੱਕ ਉਹ ਬਿਲਕੁਲ ਕੈਮ ਰਹਿਣਗੇ ਔਰ ਕਿਸੇ ਨੂੰ ਵੀ ਕੋਈ ਤਕਲੀਫ ਹੋਈ ਹੈ ਜਾਂ ਕੋਈ ਬੱਚਾ ਗੁੰਮਿਆ ਤਾਂ ਉੱਥੋਂ ਉੱਥੋਂ ਰੀਟਰੀਵ ਕੀਤਾ ਗਿਆ ਔਰ ਉਹਨਾਂ ਨੂੰ ਮਾਪਿਆਂ ਤੱਕ ਪਹੁੰਚਾਇਆ ਗਿਆ ਉਹਨੂੰ